ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਆਪਦੇ? ਤੇ ਦੋਸਤੋ, ਅੱਜ ਤੁਹਾਡੇ ਨਾਲ ਮੈਂ ਖਾਸ ਐਪੀਸੋਡ ਕਰਨ ਚੱਲੀ ਆ Travel With Jindi Rajasthan ਨੂੰ। ਤੇ ਰਾਜਸਥਾਨ ਦੇ ਬਹੁਤ ਹੀ ਖੂਬਸੂਰਤ ਪਲੇਸ ਪੁਸ਼ਕਰ ਦੇ ਮੇਲੇ ਤੇ ਆਪਾਂ ਚਾਲੇ ਪਾਉਣ ਲੱਗੇ ਹਾਂ ਦੋਸਤੋ ਅੱਜ। ਤੇ ਚੱਲਾਂਗੇ, ਰਾਹ ਦੀਆਂ ਵਿੱਚ ਜੋ ਫੁਟੇਜ ਹੈਗੀਆਂ, ਰਾਹ ਦੇ ਦਰਸ਼ ਜਿਹੜੇ ਹੈਗੇ ਆ, ਉਹ ਵੀ ਤੁਹਾਡੇ ਨਾਲ ਕਰਾਂਗੇ ਸਾਂਝੇ। ਤਾਂ ਦੇਖ ਲਓ ਜੀ ਰਾਜਸਥਾਨ ਦੀ ਕਿੰਨੀ ਮਾਈਲੇਜ ਇੱਥੋਂ ਹੈਗੀ ਆ। ਸਾਰਾ ਦਿਨ ਸਾਨੂੰ ਲੱਗ ਜਾਣਾ ਪਹੁੰਚਣ ਵਾਸਤੇ ਉੱਥੇ। ਤੇ ਜਿੱਦਾਂ ਮੈਂ ਕਿਹਾ ਕਿ ਰਾਹ ਦੇ ਵਿੱਚ ਜੋ ਵਧੀਆ ਸੀਨ ਹੋਣਗੇ ਤੇ ਉਹ ਵੀ ਤੁਹਾਡੇ ਨਾਲ ਕਰਾਂਗੇ ਸਾਂਝੇ। ਆ ਜਾਓ ਦੋਸਤੋ ਤੇ ਚੱਲਦੇ ਆ ਪੁਸ਼ਕਰ ਦੇ ਮੇਲੇ ਤੇ, ਆ ਜਾਓ।
ਤੇ ਹਾਂਜੀ ਦੋਸਤੋ, ਪਹੁੰਚ ਚੁੱਕੇ ਆ ਪੁਸ਼ਕਰ ਮੇਲੇ ਦੇ ਵਿੱਚ। ਰਾਤ ਦਾ ਟਾਈਮ ਆ ਤੇ ਰਾਤ ਦੇ ਨਜ਼ਾਰੇ ਜਿਹੜੇ ਹੈਗੇ ਇਸ ਟਾਈਮ ਤੁਹਾਡੇ ਨਾਲ ਅਸੀਂ ਕਰ ਰਹੇ ਆ ਸਾਂਝੇ। ਤੇ ਹਾਂਜੀ ਦੋਸਤੋ, ਪੁਸ਼ਕਰ ਮੇਲੇ ਦੇ ਵਿੱਚ ਘੋੜੇ ਤੇ ਘੋੜੇ ਜਿਹੜੇ ਹੈਗੇ ਸਭ ਤੋਂ ਜ਼ਿਆਦਾ ਦਿਲਕਸ਼ ਇੱਕ ਨਜ਼ਾਰਾ ਬਣੇ ਹੋਏ ਸੀ ਇਸ ਪੁਸ਼ਕਰ ਮੇਲੇ ਦੇ। ਤੇ ਮੇਲੇ ਦੇ ਵਿੱਚ ਜਾਈਏ ਤੇ ਜੇ ਖਾਣ ਪੀਣ ਨੂੰ ਨਾ ਮਿਲੇ ਤੇ ਉਹ ਵੀ ਕਿਹੜੀ ਗੱਲ ਹੋਈ, ਤੇ ਮੇਲਾ ਕਾਹਦਾ ਹੋਇਆ। ਤੇ ਹਾਂਜੀ ਦੋਸਤੋ, ਪੁਸ਼ਕਰ ਮੇਲੇ ਦੀਆਂ ਬਹੁਤ ਹੀ ਖੂਬਸੂਰਤ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਐਪੀਸੋਡ ਬਾਈ ਐਪੀਸੋਡ ਜ਼ਰੂਰ ਸ਼ੇਅਰ ਕਰਾਂਗੇ, ਜਿਹਦੇ ਵਿੱਚ ਲੋਕਲ ਮਾਰਕੀਟ ਜਿਹੜੀ ਹੈਗੀ ਆ ਉਹ ਵੀ, ਤੇ ਲੋਕਲ ਲੋਕਾਂ ਦੇ ਖਾਣੇ ਪੀਣੇ ਜਿਹੜੇ ਸ਼ਾਪਿੰਗ ਕਰਨ ਆਏ ਹੋਏ ਉਹਨਾਂ ਦੇ ਨਜ਼ਾਰੇ ਵੀ ਤੁਹਾਡੇ ਨਾਲ ਅਸੀਂ ਕਰਾਂਗੇ ਸਾਂਝੇ। ਤੇ ਨਾਲ ਦੀ ਨਾਲ ਮੇਲੇ ਦੀ ਮੇਨ ਅਟਰੈਕਸ਼ਨ ਜੋ ਘੋੜੇ ਆ ਉਹਨਾਂ ਦਾ ਵੀ ਫੁਟੇਜ ਜਿਹੜੇ ਹੈਗੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਮੇਲੇ ਦੀਆਂ ਝਲਕੀਆਂ ਜਿਹੜੀਆਂ ਹੈਗੀਆਂ ਆ, ਉੱਥੇ ਦੀ ਪਬਲਿਕ ਜਿਹੜੀ ਆ ਆਈ ਹੋਈ ਆ ਆਪਣੀ ਸ਼ਾਪਿੰਗ ਕਰਨ, ਮੇਲੇ ਦੀ ਮੌਜ ਮਸਤੀ ਕਰਨ। ਇੱਥੇ ਕੈਮਲ ਰਾਈਡਸ ਜਿਹੜੀਆਂ ਉਹ ਵੀ ਆ ਤੇ ਕੈਮਲਸ ਜਿਹੜੇ ਬੈਠੇ ਹੋਏ ਤੁਹਾਨੂੰ ਦਿਖ ਰਹੇ ਆ ਦੋਸਤੋ। ਰਾਤ ਦਾ ਟਾਈਮ ਤੁਹਾਨੂੰ ਦੱਸਿਆ ਕਿ ਰਾਤ ਨੂੰ ਅਸੀਂ ਪਹੁੰਚੇ ਹੋਏ ਸੀਗੇ ਤੇ ਘੋੜੇ ਜਿਹੜੇ ਹੈਗੇ ਆ ਉਹ ਵੀ ਇਸ ਟਾਈਮ ਕੁਝ ਆਪਣਾ ਪ੍ਰਦਰਸ਼ਨ ਕਰਦੇ ਹੋਏ ਤੁਹਾਨੂੰ ਦਿਸ ਜਾਣਗੇ। ਤੇ ਇਦਾਂ ਦੀਆਂ ਹੋਰ ਵੀ ਜਿਹੜੀਆਂ ਝਲਕੀਆਂ ਆ ਨੈਕਸਟ ਐਪੀਸੋਡ ਦੇ ਵਿੱਚ ਪ੍ਰੋਪਰ ਅਸੀਂ ਲੈ ਕੇ ਹਾਜ਼ਰ ਹੋਵਾਂਗੇ। ਤੇ ਦੋਸਤੋ ਦੇਖਣਾ ਜ਼ਰੂਰ ਤੇ ਆਪਣੀਆਂ ਪਿਆਰੀਆਂ ਪਿਆਰੀਆਂ ਜਿਹੜੀਆਂ ਕਮੈਂਟ ਕਰਨੀਆਂ ਨਾ ਭੁੱਲਣਾ, ਕਿਉਂਕਿ ਬਹੁਤ ਮਿਹਨਤ ਕਰਕੇ ਅਸੀਂ ਇੰਨੀ ਲੰਬੀ ਸਫ਼ਰ ਕਰਕੇ ਅਸੀਂ ਚੰਡੀਗੜ੍ਹ ਤੋਂ ਚੱਲ ਕੇ ਤੇ ਪੁਸ਼ਕਰ ਦੇ ਮੇਲੇ ਵਿੱਚ ਗਿਆਰਾਂ ਬਾਰਾਂ ਘੰਟੇ ਲਾ ਕੇ ਪਹੁੰਚੇ ਸੀਗੇ। ਉਸ ਤੋਂ ਬਾਅਦ ਵੀ ਇੰਨੇ ਥਕਾਵਟ ਦੇ ਬਾਵਜੂਦ ਵੀ ਅਸੀਂ ਸਾਹ ਨਹੀਂ ਲਿਆ, ਰੈਸਟ ਨਹੀਂ ਕੀਤੀ, ਬਟ ਮੇਲੇ ਦੇ ਵਿੱਚ ਪਹੁੰਚ ਕੇ ਤੁਹਾਡੇ ਵਾਸਤੇ ਤਸਵੀਰਾਂ ਜਿਹੜੀਆਂ ਹੈਗੀਆਂ ਸਾਂਝੀਆਂ ਕਰਨ ਵਾਸਤੇ ਤੁਰ ਗਏ ਸੀ। ਤੇ ਦੋਸਤੋ ਐਪੀਸੋਡ ਜਿਹੜਾ ਹੈਗਾ ਨੈਕਸਟ ਉਹ ਹੋਊਗਾ full episode Travel with Jindi from Pushkar. ਦੇਖਣਾ ਨਾ ਭੁੱਲਣਾ Travel with Jindi Facebook page ਤੇ YouTube channel ਤੇ।